ਇਹ ਰਥ ਹੈਗਾ ਜੀ 10 ਸਾਲ ਪੁਰਾਣਾ। ਅੱਛਾ, ਇਹ ਨਵਾਂ ਬਣਾਇਆ।
ਇਹ ਕਦੋਂ ਕਰਦੇ ਨਗਰ ਕਰਦੇ ਨਗਰ ਕੀਰਤਨ। ਇਹ ਲੱਗ ਜਾਂਦੇ ਪਹਿਲਾਂ, ਬਾਹਰ ਖੜਾ ਹੋ ਗਿਆ, ਉਹ ਲੈ ਜਾਂਦੇ ਹੁਣ।
ਅੱਛਾ, ਅੱਛਾ।
ਉਹ ਲੈ ਜਾਂਦੇ। ਹਾਂ, ਤੇ ਉਹ ਨਵਾਂ ਬਣਾਤਾ ਹੁਣ। ਇਹ ਬਹੁਤ ਟਾਈਮ ਨਿਕਲਦਾ ਸਾਨੂੰ।
ਹਾਂਜੀ। ਇਹਨਾਂ ਦੀ ਜਦ ਸ਼ੋਭਾ ਯਾਤਰਾ ਹੁੰਦੀ ਹੋਣੀ ਆ, ਜਦ ਲੈਂਦੇ ਹੋਣੇ ਆ ਇਹ।
ਹਿੰਦੂ ਧਰਮ ਦੀ ਕਰਦੇ ਹਿੰਦੂ।
ਹਾਂ, ਸਹੀ ਹੈ।
ਸ਼ਿਵ ਜੀ ਭਗਤੀ ਬਹੁਤ ਜ਼ਿਆਦਾ ਸ਼ਿਵ ਜੀ ਦੀ, ਰਾਮ ਦੀ, ਕ੍ਰਿਸ਼ਨ ਮਹਾਰਾਜ ਦੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੰਮੀ ਅਰਦਾਸ ਕਰਦੀ ਆ ਤੇ ਮੈਂ ਵੀ ਅਰਦਾਸ ਕਰਦੀ ਆ, ਸਾਰੇ ਜਾਣੇ ਹਮੇਸ਼ਾ ਹੀ ਚੜ੍ਹਦੀ ਕਲਾ ਚ ਰਹੋ, ਦੁੱਖ ਤਕਲੀਫਾਂ ਤੋਂ ਦੂਰ ਰਹੋ, ਠੀਕ ਹੈ?
ਪਰਮਾਤਮਾ ਤੁਹਾਨੂੰ ਖੁਸ਼ ਰੱਖੇ।
ਖੁਸ਼ ਰੱਖੇ। ਸਾਨੂੰ ਬੁੱਬੂ ਦੀ ਯਾਦ ਆ ਰਹੀ ਹੈ ਬਹੁਤ ਜ਼ਿਆਦਾ, ਕਰਨ ਦੀ ਯਾਦ ਆ ਰਹੀ ਹੈ, ਮਾਸੀ ਦੀ, ਚਾਚੇ ਦੀ, ਪਾਪਾ ਜੀ ਦੀ, ਸਾਰਿਆਂ ਦੀ ਯਾਦ ਆ ਰਹੀ ਹੈ ਬਹੁਤ ਤੇਜ਼ੀ ਸਪੀਡ ਦੇ ਨਾਲ, ਠੀਕ ਹੈ? ਸੋ ਹੁਣ ਬਾਰੀ ਬਾਰੀ ਸਿਰ ਸਾਰੇ ਗੁਰਦੁਆਰੇ ਦੇ ਤੁਹਾਨੂੰ ਕਰਾਵਾਂਗੇ ਦਰਸ਼ਨ। ਮੈਨੂੰ ਇਤਿਹਾਸ ਬਾਰੇ ਘੱਟ ਪਤਾ, ਲੇਕਿਨ ਫਿਰ ਵੀ ਕੋਸ਼ਿਸ਼ ਕਰਾਂਗੀ, ਜਿੰਨਾ ਕੁ ਮੈਨੂੰ ਸਮਝ ਆਈ ਮੈਂ ਤੁਹਾਨੂੰ ਦੱਸਾਂਗੀ। ਸੋ ਗਲਤੀ ਫਲਤੀ ਹੋ ਗਈ ਤਾਂ ਮਾਫ ਕਰ ਦਿਓ। ਕਰਦੇ ਹਾਂ ਜੀ ਫਿਰ ਹੁਣ ਆਪਾਂ।
ਵੀ ਉਹਨਾਂ ਨੇ ਉੱਥੇ ਜਿਹੜੀ ਬਾਣੀ ਨਾ ਆਪਣੀ ਮਹਾਰਾਜ ਦੇ ਵਿੱਚ ਉਚਾਰੀ ਹੋਈ ਹੈ ਵੀ, ਚਲੋ ਮੈਨੂੰ ਪ੍ਰੋਪਰ ਉਹਦੇ ਸ਼ਬਦ ਨਹੀਂ ਯਾਦ ਹੈਗੇ, ਉਹ ਉੱਥੇ ਦੇ ਉਚਰੇ ਹੋਏ ਆ, ਉਹ ਜਿਹੜੇ ਆਪਣੀ ਬਾਣੀ ਦੇ ਵਿੱਚ ਲਿਖੇ ਹੋਏ ਆ। ਉੱਥੇ ਜਿਹੜਾ ਨਾ ਮੰਦਿਰ ਆ ਨਾ ਮਾਤਾ, ਉਹ ਮੰਦਿਰ ਹੈ ਜਿਹੜਾ, ਉਹ ਕਿਸੇ ਟਾਈਮ ਮਤਲਬ ਕਿ ਨਾ, ਪਾਂਡਵਾਂ ਦੇ ਟਾਈਮ ਦੇ ਅੱਠ ਮੰਦਿਰ ਬਣਾਏ ਸੀ ਉਹਨਾਂ ਨੇ ਬਹੁਤ ਤਕੜੇ ਪੂਰੇ ਹਿੰਦੁਸਤਾਨ ਦੇ ਵਿੱਚ, ਜਿਨ੍ਹਾਂ ਦੇ ਸਾਰਿਆਂ ਦੇ ਮੂੰਹ ਸੀਗੇ ਉਹ ਚੜ੍ਹਦੀ ਵੱਲ ਸੀਗੇ।
ਠੀਕ ਹੈ।
ਟੋਟਲੀ ਸਭ ਦੇ। ਤਾਂ ਜਿਹੜੇ ਇਹ ਸੀਗੇ ਨਾਮਦੇਵ ਜੀ, ਇਹ ਕਿਸੇ ਨੀਵੀਂ ਜਾਤੀ ਦੇ ਪਰਿਵਾਰ 'ਚ ਪੈਦਾ ਹੋਏ ਸੀ। ਇੱਥੇ ਤੋਂ ਸਾਬਤ ਹੁੰਦਾ ਵੀ ਜਿਹੜੇ ਆਪਣਾ ਧਰਮ ਹੈਗਾ ਏ, ਉਹ ਨਾ ਨੀਚਿਆਂ ਨੂੰ ਪਰਵਾਹ ਕਰਦਾ, ਉਹਨੂੰ ਬਰਾਬਰ ਰੱਖਦਾ ਨਾ।
ਬਰਾਬਰ ਰੱਖਦਾ ਹੈ।
ਠੀਕ ਹੈ ਨਾ, ਵੀ ਪ੍ਰਮਾਤਮਾ ਵੀ ਉਹੀ ਚੀਜ਼ ਆ, ਉਹਨੂੰ ਕਿਸੇ ਊਚ ਨੀਚ ਗੱਲ ਕੋਈ ਨਹੀਂ, ਜਾਤ ਧਰਮ ਦੇ ਨਾਲ ਕੋਈ ਦਾ ਉਹ ਨਹੀਂ ਹੈਗਾ। ਸਹੀ। ਉਹ ਤਾਂ ਦਿਲ ਦੇਖਦਾ ਹੈ ਨਾ ਵੀ ਮੇਰੇ ਕੋਲ ਮਿਲੇ ਕਿ ਨਹੀਂ ਮਿਲੇ, ਹਨਾ। ਤਾਂ ਉੱਥੇ ਆਪਾਂ ਇਹਨਾਂ ਨੇ ਘਰ ਵੀ ਘੁਮਾ ਕੇ ਲੈ ਕੇ ਆਉਣਾ, ਕਿੱਥੇ ਉਹ ਪੈਦਾ ਹੋਏ ਤੇ ਕੀ ਕੀ ਸਟੋਰੀ ਹੈਗੀ, ਥੋੜ੍ਹੀ ਥੋੜ੍ਹੀ ਆਪਾਂ ਨੂੰ ਉੱਥੇ ਦੱਸਣੀ ਵੀ ਉਹਨਾਂ ਨੇ। ਤੇ ਉਹਨਾਂ ਦੀ ਲਗਨ ਲੱਗੀ ਹੋਈ ਸੀ ਪ੍ਰਭੂ ਦੇ ਨਾਲ, ਤੇ ਉਹ ਪ੍ਰਭੂ ਨੂੰ ਮਿਲਣਾ ਚਾਹੁੰਦੇ ਸੀ ਵੀ ਮੈਂ ਕਿੱਥੇ ਮਿਲਾਂ, ਵੀ ਰੱਬ ਮੈਨੂੰ ਕਿੱਥੇ ਮਿਲੇ।
ਉਸ ਸਮੇਂ ਹਿਸਾਬ ਕਿਤਾਬ ਪੰਡਤਾਂ ਵਾਲਾ ਦਾ, ਪੰਡਤਾਂ ਵਾਲਾ ਹਿਸਾਬ ਕਿਤਾਬ ਹੋਣ ਕਰਕੇ ਉਹਨੂੰ ਪਤਾ ਲੱਗਿਆ ਜਿਹੜੇ ਮੰਦਿਰ ਪਰ ਆਪਾਂ ਨੇ ਜਾਣਾ ਵੀ ਉੱਥੇ ਬਹੁਤ ਲੋਕ ਆਉਂਦੇ ਆ, ਵੀ ਰੱਬ ਉੱਥੇ ਰਹਿੰਦਾ ਹੈ। ਤੇ ਉਹਨਾਂ ਰੱਬ ਕੋਲ ਇੰਨਾ ਪਿਆਰ ਤਾਂ ਉਹ ਮੰਦਿਰ ਦੇ ਮੂਹਰੇ ਬੈਠ ਕੇ ਕੀਰਤਨ ਲੱਗ ਗਿਆ। ਉਹ ਕੀਰਤਨ ਕਰਦੇ ਕਰਦੇ ਇੰਨਾ ਰਸਮਈ ਕੀਰਤਨ ਹੋ ਗਿਆ ਕਿ ਲੋਕ ਮੰਦਿਰ ਵੱਲ ਨੂੰ ਘੱਟ, ਉਹਦੇ ਵੱਲ ਨੂੰ ਜ਼ਿਆਦਾ ਲੱਗ ਗਏ।
ਠੀਕ ਹੈ।
ਪਰ ਜਿਹੜੇ ਉੱਥੇ ਦੇ ਪੰਡਤ ਪੁੰਡਤ ਵੀ ਕਹਿੰਦੇ ਵੀ ਸਾਡੇ ਗੋਡੀਆਂ ਹੱਥ ਲਾਉਂਦੇ ਤੇ ਲੋਕ ਵੀ ਸਾਡੇ ਗੋਡੀਆਂ ਹੱਥ ਲਾਉਣ ਤੇ ਹਟ ਕੇ ਵੀ ਇਹ ਜਿਹਨੂੰ ਸ਼ੂਦਰ ਦੱਸਦੇ ਤੇ ਵੀ ਇਹ ਨੀਵੀਂ ਜਾਤੀ ਦਾ ਇਹਦੇ ਕੋਲ ਆ ਗਏ। ਹੁਣ ਸਾਰਿਆਂ ਨੇ ਇਕੱਠੇ ਹੋ ਕੇ ਪਲਾਨ ਬਣਾਇਆ, ਸਾਰਿਆਂ ਨੇ ਇਕੱਠੇ, ਕੋਈ ਗੱਲ ਨਹੀਂ, ਆ ਜਾਣਾ ਆਉਣ ਦੋ ਜੀ, ਵਾਧੂ ਜਗ੍ਹਾ ਪਈ ਆ।
ਚਲੋ ਅੱਗੇ ਬਾਬਾ, ਇੱਥੇ ਆ ਜਾਓ। ਨਹੀਂ, ਉਹ ਬੰਦੇ ਬੰਦੇ ਜਾਣਾ
ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਪਲਾਨ ਬਣਾਇਆ ਵੀ ਇਹਦਾ ਕਰੋ, ਜਿਵੇਂ ਕਿ ਅੱਜ ਕੱਲ੍ਹ ਸਿਆਸਤ ਵਿੱਚ ਚੱਲਦਾ, ਜੇ ਕੋਈ ਮਾੜਾ ਜਿਹਾ ਅੱਗੇ ਕਹਿੰਦੇ ਬਾਜ ਕੇ ਉਹਨੂੰ ਖੁੱਡੇ ਲਾਈਨ ਲਾਉਣਾ, ਉਹਨੂੰ ਕਹਿੰਦੇ ਖੁੱਡੇ ਲਾਈਨ ਲਾਉਣੇ ਵਾਲੀ ਗੱਲ ਹੋ ਗਈ।
ਹਾਂਜੀ ਹਾਂਜੀ
ਚੱਕ ਕੇ ਉਹਨੂੰ ਜਦੋਂ ਸਾਈਡ ਤੇ ਕੀਤਾ, ਸਾਈਡ ਤੇ ਵੀ ਇਹੋ ਜਿਹਾ ਕੀਤਾ ਵੀ ਪਿਛਲੇ ਪਾਸੇ ਬਿਠਾ ਦਿੱਤਾ, ਮੰਦਿਰ ਦੇ ਬੈਕ ਸਾਈਡ ਤੇ, ਪਿਛਲੇ ਪਾਸੇ ਜੰਗਲ ਤਾਂ ਵੀ ਗਾਈ ਜਾ,
ਠੀਕ ਹੈ ਬਈ ਉੱਥੇ ਗਈ ਜਾਂ ਕੋਈ ਆਵੇ ਨਾ ਤੇਰੇ ਕੋਲ ਦੂਰ ਜਾਵੇ।
ਹਾਂ ਵੀ ਕਿਸੇ ਨੇ ਕਿਹਾ ਆਉਣਾ, ਜਿਹਨੇ ਆਉਣਾ ਫੇਸ ਟੂ ਫੇਸ ਆਉਣਾ ਸਾਹਮਣੇ।
ਹਾਂਜੀ ਹਾਂਜੀ ਹਾਂਜੀ।
ਉੱਥੇ ਫਿਰ ਰੋਏ, ਉਹ ਮਾਲਕ ਦੇ ਅੱਗੇ ਰੋਏ, ਕਹਿੰਦਾ ਮੈਨੂੰ ਨੀਵੀਂ ਜਾਤੀ ਵਿੱਚ ਕਾਹਤੇ ਪੈਦਾ ਕਰਤਾ, ਜੇ ਕਹਿੰਦਾ ਮੈਂ ਤੇਰੇ ਮੁੱਖੇ ਨਾ ਦੇਖ ਸਕਦਾ, ਮੈਨੂੰ ਕਿਉਂ ਕੀਤਾ ਇਹ ਜਾਤੀ ਦੇ ਵਿੱਚ ਪੈਦਾ ਤੁਸੀਂ?
ਪਿੱਛੇ ਕਿਹਨੇ ਦੇਖ। ਹਾਂਜੀ।
ਫਿਰ ਉੱਥੇ ਭਗਵਾਨ ਨੇ ਕਿਆ ਕਰਿਆ ਤਾਂ ਨਾ, ਫਿਰ ਉਹਨੇ ਮੰਦਿਰ ਦਾ ਮੂੰਹ ਹੀ ਘੁਮਾਤਾ, ਕਹਿੰਦਾ ਲੈ ਮੈਂ ਤੇ
ਅੱਛਾ ਅੱਛਾ, ਮੰਦਰ ਦਾ ਗੇਟ ਹੀ ਉਹਦੇ ਹੱਲ ਕਰਤਾ।
ਸਾਰੇ ਦਾ ਸਾਰਾ ਮੰਦਿਰ ਹੀ ਉਹਦੇ ਵੱਲ ਨੂੰ ਘੁੰਮਿਆ ਹੋਇਆ, ਜਿਹੜੀ ਉਹਦੀਆਂ ਨਿਊਆਂ ਏ ਉਹ ਹੋਰ ਪਾਸੇ ਨੂੰ ਬਣੀਆਂ ਹੋਈਆਂ, ਮੰਦਿਰ ਘੁੰਮਿਆ ਹੋਇਆ ਦੂਏ ਪਾਸੇ ਨੂੰ ਬਣਿਆ
ਠੀਕ ਹੈ। ਠੀਕ ਹੈ ਜੀ। ਅੱਛਾ, ਉੱਥੇ ਇਸ ਟਾਈਮ ਵੀ ਮੌਜੂਦ ਹੈ?
ਆ। ਅਵੇਲ ਮੌਜੂਦ ਹੈ ਜਿੱਥੇ ਤੁਸੀਂ ਜਾ
ਉਹ ਜਾਣਾ ਹੀ ਆਪਾਂ।
ਮੌਜੂਦ ਹੈ।
ਉਹ ਜਾ ਦੇਖ, ਚੈੱਕ ਕਰ ਲਓ, ਜਾਣਾ ਹੈਗਾ ਬਸ।
ਰਹੇ ਹੋ।
ਉਹ ਜਾਣਾ ਬਸ, ਜਾਣਾ
ਤੁਸੀਂ ਨਾ ਮੇਰੇ ਨਾਲ ਰਹੋ, ਠੀਕ ਹੈ ਨਾ?
ਅੱਛਾ, ਵਾਹਿਗੁਰੂ। ਬਈ ਆਹੀ ਚੀਜ਼ਾਂ
ਜਾਣਾ ਤਾਂ ਹੈ ਹੀ ਆ।
ਹਾਂ, ਪਤਾ ਹੋਣਾ ਚਾਹੀਦਾ ਨਾ।
ਜੀ ਦੇਖੋ, ਸਾਨੂੰ ਤਾਂ ਹੁਣ ਇਹ ਚੀਜ਼ ਪਤਾ ਹੋਣਾ ਚਾਹੀਦਾ ਹੈ।
ਤੇ ਇੰਨੀ ਜਦ ਐਡਾ ਐਡਾ ਵੱਡਾ ਉੱਥੇ ਮਤਲਬ ਉਹਨਾਂ ਲੋਕਾਂ ਦੇ ਸਾਹਮਣੇ ਕਾਰਨਾਮਾ ਹੋ ਗਿਆ ਵੀ ਬੱਲੇ ਬੱਲੇ ਮੰਦਿਰ ਹੀ ਘੁੰਮ ਗਿਆ ਹਨਾ।
ਮੰਦਰ ਘੁੰਮ ਗਿਆ ਇਹ, ਕੋਈ ਛੋਟੀ ਮੋਟੀ ਜੀ ਮੰਦਰ ਕਿੱਥੇ ਘੁੰਮ ਸਕਦਾ।
ਹਾਂ, ਘੁੰਮ ਸਕਦਾ ਕਈ ਹਨਾ, ਪੂਰਾ ਪੂਰਾ ਮੰਦਿਰ ਘੁੰਮਿਆ ਹੋਇਆ।
ਜੇ ਮੱਕਾ ਘੁਮਾ ਮੰਦਰ ਘੁਮਾ ਸਕਦਾ, ਮੱਕਾ ਘੁਮਾਤਾ ਗੁਰੂ ਨਾਨਕ ਦੇਵ ਜੀ ਨੇ।
ਉਹ ਧਿਆਨ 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 ਧਿਆਨ।
ਨਹੀਂ, ਜੇ ਗੁਰੂ ਨਾਨਕ ਦੇਵ ਮੱਕਾ ਘੁਮਾਦੇ ਆ, ਮੰਦਰ ਘੁਮਾਉਣ ਗਏ ਆ।
ਉਹਦੇ ਬਾਅਦ ਇੰਨੇ ਲੋਕ ਜਾਣ ਲੱਗੇ ਵੀ ਉੱਥੇ।
ਲੈ ਹੁਣੇ ਗੱਡੀ ਪੱਟੀ ਕਰ।
ਫਿਰ ਉਹ ਕਹਿੰਦੇ ਵੀ ਆਟਾ ਨਹੀਂ ਪੂਰਾ ਹੁੰਦਾ ਹੈਗਾ, ਚੱਕੀ ਉੱਥੇ ਇੱਕ ਪਈ, ਚੱਕੀ ਜਿਹੜੀ ਆਪਣੇ ਆਪ ਚੱਲਦੀ ਹੈ, ਉਹਦੇ ਵੀ ਦਰਸ਼ਨ ਕਰੋ।
ਹਾਂਜੀ।
ਜੋ ਤੁਹਾਨੂੰ ਪਹਿਲਾਂ ਕਹੀ ਨੇ ਵੀ ਕਰ ਦੋ ਗੱਡੀ ਭਾਈ ਕਰ
ਨਹੀਂ, ਇੱਥੇ ਹੀ ਰੱਖ ਲਵਾਂ
ਉਹ ਬੈਠੋ, ਆਇਓ।
ਗੱਡੀ ਕਰਨ ਨੂੰ ਜਹਾਜ਼ ਕਰਨਾ।
ਮੈਂ, ਇੱਥੇ ਹੀ ਰੱਖ।
ਬਰਾਮਪੁਰ ਹੁੰਦੇ ਹੋਏ ਸੰਨ 1707 ਈਸਵੀ ਸਨ ਨੂੰ ਇਸ ਅਸਥਾਨ ਤੇ ਪਹੁੰਚੇ। ਸਤਿਗੁਰੂ ਜੀ ਨੂੰ ਇਹ ਸਥਾਨ ਬੜਾ ਪਿਆਰਾ ਤੇ ਰਮਣੀਕ ਲੱਗਿਆ। ਇੱਕ ਪਾਸੇ ਸੋਹਣਾ ਤਲਾਬ, ਇੱਕ ਪਾਸੇ ਖੁੱਲੀ ਥਾਂ ਵੇਖ ਕੇ ਸਤਿਗੁਰੂ ਜੀ ਨੇ ਇਸ ਅਸਥਾਨ ਤੇ 8 ਦਿਨ ਵਿਸ਼ਰਾਮ ਕੀਤਾ। ਇਸ ਅਸਥਾਨ ਤੋਂ ਸਤਿਗੁਰੂ ਜੀ ਨੰਦੇੜ ਪਹੁੰਚੇ, ਜਿੱਥੇ ਅੱਜ ਤਖਤ ਸੱਚਖੰਡ ਸ੍ਰੀ ਹਜ਼ੂਰ ਸ੍ਰੀ ਅਵਿਚਲ ਨਗਰ ਸਾਹਿਬ ਸੁਭਾਇਮਾਨ ਹੈ। ਤਖਤ ਸਾਹਿਬ ਜੀ ਤੇ ਨਿਤ ਮਰਿਆਦਾ ਅਨੁਸਾਰ ਗੁਰ ਪ੍ਰਤਾਪ ਸੂਰਜ ਗ੍ਰੰਥ ਦੀ ਲੜੀਵਾਰ ਕਥਾ ਹੁੰਦੀ ਹੈ। ਉਸ ਲੜੀਵਾਰ ਕਥਾ ਵਿੱਚੋਂ ਇਹ ਗੁਰਦੁਆਰਾ ਪ੍ਰਗਟ ਹੋਇਆ ਹੈ ਜੀ। ਗੁਰ ਪ੍ਰਤਾਪ ਸੂਰਜ ਗ੍ਰੰਥ ਵਿੱਚ ਸਫਾ ਨੰਬਰ 6231 ਤੇ ਇਹ ਪਵਿੱਤਰ ਬਾਣੀ ਸੁਭਾਇਮਾਨ ਹੈ ਜੀ। ਸੋ ਸਾਰੀਆਂ ਸੰਗਤਾਂ ਇਕਾਗਰ ਚਿੱਤ ਹੋ ਕੇ ਸਰਵਣ ਕਰੋ ਜੀ। ਵਾਹਿਗੁਰੂ ਜੀ। ਬਸਮਤ ਨਗਰ ਬਿਲੋਕ ਵਿਸਾਲਾ, ਤਿਸ ਕੇ ਨਿਕਟ ਸਿਮਰ ਕੋ ਘਾਲਾ। ਆਠ ਦਿਵਸ ਤਹ ਕੋ ਮੁਕਾਮੂ, ਸੰਗਤ ਕੋ ਪੇਖੇ ਤਮਾਮੂ। ਅਨਿਕ ਅਕੋਰਨ ਕੋ ਅਰਪੰਤੇ, ਚਰਨ ਕਮਲ ਪਰ ਸ਼ੀਸ਼ ਧਰੰਤੇ। ਦੂਰ ਕੇ ਨੇਰ ਸੁਣੋ ਗੁਰ ਆਏ, ਸਿੱਖ ਜੋ ਹੁਤੇ ਆਨ ਦਰਸਾਏ। ਨਿਸ਼ਾਨੀ ਵਜੋਂ ਇਸ ਅਸਥਾਨ ਤੇ ਇਹ ਜੰਗੀ ਬਰਛਾ ਪ੍ਰਾਪਤ ਹੋਇਆ ਹੈ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਸਾਰੀਆਂ ਸੰਗਤਾਂ ਦਰਸ਼ਨ ਦਿਦਾਰੇ ਕਰਕੇ ਮਨ ਮੰਗੀਆਂ ਮੁਰਾਦਾਂ ਦੀਆਂ ਅਰਦਾਸਾਂ ਬੇਨਤੀਆਂ ਝੋਲੀਆਂ ਪਾ ਪਾ ਕੇ ਆਪਣਾ ਜੀਵਨ ਸਫਲਾ ਕਰਦੀਆਂ ਨੇ। ਗੁਰਦੁਆਰਾ ਬੋਰਡ ਵੱਲੋਂ ਚਾਹ ਅਤੇ ਛੋਲਿਆਂ ਦਾ ਲੰਗਰ ਤਿਆਰ ਹੈ। ਜੇ ਮਾਈ ਭਾਈ ਨੇ ਸੇਵਾ ਕਰਾਣੀ ਹੋਵੇ, ਲਿਖਾਰੀ ਸਿੰਘ ਬੈਠੇ ਸੇਵਾ ਕਰਾ ਸਕਦੇ ਨੇ। ਚਾਹ ਅਤੇ ਛੋਲਿਆਂ ਦਾ ਲੰਗਰ ਛਕ ਕੇ ਬੜੇ ਪ੍ਰੇਮ ਦੇ ਸਤਿਕਾਰ ਨਾਲ ਇਹ ਜੰਗੀ ਬਰਛੇ ਦੇ ਦਰਸ਼ਨ ਦਿਦਾਰੇ ਕਰਕੇ, ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਹੈਗਾ ਭਗਤ ਨਾਮਦੇਵ ਜੀ ਦੀ ਚੱਕੀ ਦਾ ਸਥਾਨ, ਉਹ ਦੇਖਾਂਗੇ ਹੁਣ ਆਪਾਂ ਅੰਦਰ।
ਆਹ ਇਹ ਬਹੁਤ ਸੋਹਣਾ।
ਅੰਦਰ ਜਿਹੜੀ ਚੱਕੀ ਹੈਗੀ ਹੈ ਜੀ। ਸਾਰੇ ਨਾਲ ਦੀ ਨਾਲ।
ਹੱਥ ਤਾਂ ਜਾਣਾ ਹੀ ਨਹੀਂ। ਸ਼੍ਰੀ ਤੇ ਇਹਨੂੰ ਨੀਵਾਂ ਕਰਨਾ ਪੈਣਾ, ਬਹੁਤ ਉੱਚਾ ਇਹ। ਚਲੋ ਜੀ, ਚੱਲਦੇ ਆਂ ਅੰਦਰ।
ਚੱਕੀ ਆ, ਆ ਚੱਕੀ ਆ।
ਕਿਹੜੀ?
ਨਾਲ ਰੋਟੀ ਪਕਾਈ ਸੀ, ਆਟਾ ਗੁੰਨਿਆ।
ਬਾਬਾ ਨਾਮਦੇਵ ਜੀ ਨੇ।
ਆਹ ਚੱਕੀ ਇੱਥੇ ਘੁਮਾਈ ਸੀ।
ਅੱਛਾ।
ਠੀਕ ਹੈ, ਇੱਧਰ ਆਓ, ਇੱਧਰ ਆਓ, ਲਾਈਨ ਚ। ਲਾਈਨ 'ਚ ਮੱਥਾ ਟੇਕਣਾ ਇੱਥੇ, ਲਾਈਨ ਚ ਆਓ, ਲਾਈਨ ਚ ਆਓ।
ਨਾਮਦੇਵ ਦੀ ਜਿਹੜੀ ਹੈਗੀ ਜਗ੍ਹਾ ਅੰਦਰ ਮੰਦਿਰ ਦੇ ਵਿੱਚ ਹੀ ਰਾਧਾ ਕ੍ਰਿਸ਼ਨ ਜੀ ਦੀ ਵੀ ਹੈਗੀ ਆ ਮਹਾਰਾਜ। ਸੋ ਹੁਣ ਆਪਾਂ ਚੱਲਦੇ ਹਾਂ ਬਾਹਰ। ਤੇ ਸ਼ਿਵ ਜੀ ਮਹਾਰਾਜ। ਕਹਿੰਦੀ ਆਈ ਜੀ ਕਹੇ ਜੀ ਫੋਕਟ ਤੁਹਾਡੀ ਸੰਗਤ ਆ, ਤੁਸੀਂ ਕੁਛ ਨਹੀਂ ਚੜਾਉਂਦੇ। ਬਸ ਸੰਗਤ ਦਾ ਭਗਤ ਨਾਮਦੇਵ ਜੀ ਦਾ। ਤੇ ਇਸ ਬਾਰੇ ਜੇ ਵਿਸਥਾਰ ਪੂਰਵਕ ਜਾਣਕਾਰੀ ਚਾਹੀਦੀ ਹੈ ਤੁਹਾਨੂੰ, ਮੈਂ ਇਹ ਨਹੀਂ ਕਹਾਂਗੀ ਗੂਗਲ ਤੇ ਸਰਚ ਕਰੋ, ਨਹੀਂ, ਪਾਪਾ ਦੀ ਵੀਡੀਓ ਤੁਹਾਨੂੰ ਪਤਾ ਹੀ ਹੈ, ਕਰਨ ਮਹਾਲ ਵੀਡੀਓ ਤੇ ਜਾ ਕੇ ਤੁਸੀਂ ਸ਼ੋਰ ਕਰਿਓ।
ਨਰਮਾ ਪਾਵਲਾ ਚਾਵ ਮਾਂਡਲਾ ਪੁਰਬਾਜੀच्या नावाना
ਤੇ
या इकडे भाई,
तार चालला.
ਠੀਕ ਹੈ। ਤੇ ਉਧਰ ਸੰਗਤ ਦਾ ਇਕੱਠ
ਬਹੁਤ ਟਾਈਮ ਲੱਗ ਜਾਣਾ ਇੱਥੇ।
ਲੱਗਣਾ ਹੈ ਜੀ।
ਮੇਰੇ ਬਹੁਤ ਟਾਈਮ ਲੱਗ ਜਾਣਾ ਤੇ
ਖੜਨ ਫਿਰ ਦੇਖਦੇ ਹਾਂ ਹੁਣ ਕੀ ਕਰਨਾ ਫਿਰ।
ਬਾਹਰੋਂ ਮੱਥਾ ਟੇਕ ਕੇ ਜਾਓ, ਦੂਜੇ ਦਿਨ ਆਉਣਾ ਤੁਸੀਂ।
ਅੱਛਾ, ਦੇਖਦੇ ਹਾਂ। ਸੰਗਤ ਦਾ ਇਕੱਠ।
ਹਾਂ,
ਇੱਥੇ ਆ ਕੇ ਬੈਠੇ ਸੀ ਹੈ।
ਫਿਰ ਉਹ ਘੁੰਮਿਆ ਉਹ ਪੰਡਤਾਂ ਦੇ ਹਾਲ।
ਆ ਬੈਠੇ ਇੱਥੇ ਆ ਇੱਥੇ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਨਾਮ ਜੀ।
ਚਲੋ ਕੁਛ ਕਹਿ ਲਓ, ਇਹਨਾਂ ਕੋਲੋਂ ਆਵਾਜ਼ ਆਪੇ ਪਹੁੰਚ ਜਾਣੀ। ਇਹ ਕਿੱਥੇ ਰੱਖਣੇ ਆ?
ਮਿਹਰ ਕਰਿਓ। और देखो, आपकी साड़ी ना जल जाए चिराग के साथ।
ਹਾਂ, ਉਹ ਸਾਹਮਣੇ ਮੰਦਰ ਹੈ, ਉਹ ਘੁੰਮ ਗਏ ਸੀ। ਇੱਧਰ ਹੀ ਬਾਬਾ ਜੀ ਇੱਧਰ ਪਿੱਛੇ ਆ ਗਏ ਸੀ।
ਆਹ ਸਾਰੀ ਸੰਗਤ ਅੰਦਰ ਦਰਸ਼ਨ ਕਰਨ ਲਈ ਜਾ ਰਹੀ ਆ, ਖੜੀ ਆ। ਇਹ ਰਥ ਹੈਗਾ ਜੀ 10 ਸਾਲ ਪੁਰਾਣਾ। ਅੱਛਾ, ਇਹ ਨਵਾਂ ਬਣਾਇਆ।
ਉਹ ਲੈ ਜਾਂਦੇ ਹੁਣ।
ਅੱਛਾ, ਅੱਛਾ।
ਉਹ ਲੈ ਜਾਂਦੇ। ਹਾਂ, ਉਹ ਨਵਾਂ ਬਣਾਤਾ ਹੁਣ। ਇਹ ਬਹੁਤ ਨਗਰ ਨਿਕਲਦਾ ਸਾਨੂੰ।
ਹਾਂਜੀ। ਇਹਨਾਂ ਦੀ ਜਦ ਸ਼ੋਭਾ ਯਾਤਰਾ ਹੁੰਦੀ ਹੋਣੀ ਆ, ਜਦ ਲੈਂਦੇ ਹੋਣੇ ਆ ਇਹ।
ਹਿੰਦੂ ਧਰਮ ਦੀ ਕਰਦੇ ਹਿੰਦੂ।
ਹਾਂ, ਸਹੀ ਹੈ।
ਸ਼ਿਵ ਜੀ ਭਗਤੀ ਬਹੁਤ ਜ਼ਿਆਦਾ ਸ਼ਿਵ ਜੀ ਦੀ, ਰਾਮ ਦੀ, ਕ੍ਰਿਸ਼ਨ ਮਹਾਰਾਜ ਦੀ।
ਬਾਬਾ ਨਾਮਦੇਵ ਜੀ ਦੇ ਘਰ ਤੋਂ ਬਾਅਦ, ਠੀਕ ਹੈ, ਪ੍ਰਸਥਾਨ ਕਰ ਰਹੇ ਸੀ ਅਸੀਂ ਗੱਡੀਆਂ ਵੱਲ ਨੂੰ। ਤੇ ਮਸਾਲੇ ਕਾਫੀ ਪ੍ਰਕਾਰ ਦੇ। ਇਹ ਕੀ ਚੀਜ਼ ਅੰਕਲ?
ये चारे गुण।
ਚਾਰੇ ਗੁਣ। ਕਾਹਦੇ ਲਈ? ਮਤਲਬ ਸਬਜ਼ੀ 'ਚ ਤੜਕਾ ਪਾਉਣ ਲਈ?
ना, नहीं, ये पंजीरी में पाने वाला।
ਪੰਜੀਰੀ 'ਚ, ਓਕੇ।
ये 90 का भैया।
90?
ਬੀਬੀ, ਤੁਹਾਨੂੰ ਤਾਂ ਪਤਾ ਹੋਣਾ।
ਗੂੰਦ
ਗੂੰਦ ਕਤੀਰਾ ਹੈ? ਨਹੀਂ, ਉਹ ਤਾਂ ਕੁਝ ਹੋਰ ਕਹਿੰਦੇ ਸੀ। ਇਹ ਦਾਲਚੀਨੀ ਹੈ।
ਹਾਂ, ਨਹੀਂ, ਦਾਲਚੀਨੀ ਤਾਂ ਉਹ ਪਰੇ ਵਾ।
और जीरा? जीरा।
250, 300। किलो।
मोटी मोटी इलायची।
ਮੋਟੀ ਇਲਾਚੀ। ਹੋਏ ਸਾਈਡ ਹੋਏ, ਸਾਈਡ ਹੋਏ।
2000, 2000।
छोटी इलायची है क्या?
है।
क्या रेट है?
700, 800 भैया।
कितने एमएम?
8.5, 9.5। दो तीन क्वालिटी के। 8, 8.5, 9.5। ये तीन क्वालिटी के इलायची।
इलायची दिखाना कौन सी है?
सबसे बढ़िया वाला दूँ क्या?
ਆਪਾਂ ਨੇ ਨਹੀਂ ਲੈਣਾ ਕੁਛ।
ये 900 का भैया।
900 का?
भैया।
ਹਾਂ, ਲੈ ਨਹੀਂ ਜਾਣ ਦੇਣੀ।
700 का भैया।
ਉਹਨਾਂ ਨੇ ਹੀ ਰੱਖ ਲੈਣੀ।
वो खसखस भाव क्या? ये अम्बा हल्दी है। 50 का भैया।
ਕਿਊਮਨ ਸੀਡਸ। ਅੰਕਲ, ਇਹ ਕੀ ਪਿਆ ਇੱਧਰ? ਇਹ ਦਾਲਾਂ ਪਈਆਂ।
ਦਾਲਾਂ, ਦਾਲਾਂ।
ਆ ਕੀ ਚੀਜ਼ ਅੰਕਲ?
ਅੰਬਾ ਹਲਦੀ।
ਅੱਛਾ, ਇਹ ਵੀ ਕਾਫੀ ਪ੍ਰਕਾਰ ਦੀ ਹੁੰਦੀ ਹੈ। ਮੰਮੀ, ਅਰਹਰ ਦੀ ਦਾਲ ਕਿੱਥੇ ਇੱਥੇ ਹੈਗੀ ਆ? ਆ ਅਲਸੀ ਆ? ਮੈਂ ਨਹੀਂ ਹੱਥ ਲਾਣੇ, ਹੱਥ ਨਾ ਲਾ ਮੁਸਕ ਮੈਂ ਦੇ। ਹਰ ਤਰ੍ਹਾਂ ਦੀ ਸਮੈਲ ਆਉਂਦੀ ਫਿਰ। ਹਾਂ, ਦੱਸੋ।
ਲਿਮਕਾ ਲਾਨੀ ਆ। ਇੱਧਰ ਵੀ ਦੇਖ ਲਓ, ਇਹ ਸਾਰਾ ਇੱਧਰਲਾ ਮਾਹੌਲ ਹੈ ਜੀ ਮਸਾਲਿਆਂ ਦਾ ਹੀ। ਲਿੱਤੀ ਕਿਉਂ ਨਹੀਂ?
ਉਹ ਤਾਂ ਮੇਰਾ ਮੇਚ ਹੀ ਨਹੀਂ ਆਉਂਦਾ ਹੈਗਾ।
ਅੰਕਲ ਜੀ, ਦੇ ਦਿਓ ਅੰਕਲ ਜੀ।
ਅੰਕਲ ਕਿਆ ਕਰੇ, ਹਰ ਸਾਲ ਹਰ ਵਾਰ ਮੁੜ ਜਾਂਦਾ ਇੱਥੇ ਆ ਕੇ ਮੈਂ ਖਾਲੀ।
ਵੈਸੇ ਅੰਕਲ ਨੇ ਪਛਾਣ ਲਿਆ ਤੁਹਾਨੂੰ?
ਨਹੀਂ ਪਛਾਣਿਆ ਨਹੀਂ ਹੈਗਾ।
ਓਕੇ।
ਹੁਣ ਜਾਣ ਪਛਾਣ ਵਧੀਆ ਜੀ ਫੋਟੋ ਜੀ ਖਿੱਚ ਕੇ ਲੈ ਕੇ ਜਾਊਂਗਾ ਇਹਦੇ ਨਾਲ।
ਹਾਂ,
ਨਹੀਂ, ਮੈਨੂੰ ਉਹ ਬੜਾ ਸਾਈਜ਼ ਲੱਗਦਾ, ਦੇਖਿਆ ਨੀ।
ਦਿਖਾ ਦੇਖ ਲੈ, ਦਿਖਾਤਾ ਇਹਨੇ ਸਭ ਤੋਂ ਵੱਡਾ ਕੱਢ ਕੇ।
इससे बड़ा होता ही नहीं।
ਫੜੋ।
और लेडीज ਜੁੱਤੀ है फिर? हाँ,
लेडीज है ना।
ये क्या प्राइस प्राइस है?
वो 250 का है लेडीज।
आप अपने हाथ से बनाया है कि मशीनी है वो?
हाँ, नहीं, बनाए वाले देखो ना, बनाए वाला जब भी।
अच्छा, बनाने वाला था।
हाँ, कंपनी का अलग आता।
अच्छा, अंकल बैठे हुए हैं, कर रहे।
चलो, तो फिर मेरे को कैसे पता चलेगा भी मेरा जुत्ती इधर बन के लेकर जाना है
चलो, फिर मिलेंगे अंकल।
हाँ हाँ हाँ, बराबर है।
नेक्स्ट टाइम में? कैसे पता चलेगा? बराबर तो बात आपकी ठीक है।
हाँ,
चलो, बराबर कह के हिसाब से।
साल को एक बार आता।
ਚਲੋ ਠੀਕ ਆ ਅੰਕਲ।
हाँ।
ਇੱਧਰ ਹੈਗੀਆਂ ਜੀ ਕਾਫੀ ਪ੍ਰਕਾਰ ਦੀਆਂ ਦੁਕਾਨਾਂ ਤੇ ਮਠਿਆਈ ਦੀ ਦੁਕਾਨ। भैया, ये क्या है?
देसी खोआ बर्फी है, प्योर वाली, चेक करो।
थोड़ा सा टेस्ट। ये इसे क्या बोलते हैं?
देसी खोआ बर्फी प्योर।
देसी खोआ बर्फी ये।
सब बर्फी है, 20 दिन खराब नहीं हो जाती आपके घर पे बनाई वाली।
ओके, ये भी कराना थोड़ी सी टेस्ट।
ये मिठा ज्यादा वाला।
स्वाद है। ये इसका ही रूप है। और ये क्या चीजें हैं?
और रेवड़ी का पैकेट।
हाँ, ये छोले का पैकेट। ठीक है। हाँ, आपके मक्खियां तो बैठ ही जाती है, कौन खाएगा वो? देखो भैया फोन में लगे और इनके मक्खियां बैठ रही हैं। ठीक। ਸੋ ਇਹ ਸੀ ਮੰਦਿਰ। ਚਲੋ ਚੱਲੀਏ ਮਠਿਆਈ। ਅਸੀਂ ਇਸ ਸਾਈਡ ਤੋਂ ਆਏ ਸੀ, ਠੀਕ ਹੈ ਜੀ। ਮਤਲਬ ਨਾਮਦੇਵ ਜੀ ਦੇ ਸਾਰਾ ਕਰਕੇ ਮੱਥਾ ਟੇਕ ਕੇ ਤੇ ਹੁਣ ਆਪਾਂ ਚੱਲਦੇ ਆਂ ਇਸ ਸਾਈਡ ਨੂੰ। ਇੱਥੇ ਬੈਠੇ ਹਾਂ। ਇਹ ਹੈਗਾ ਹੈ ਜੀ ਯੋਧ ਫਾਸਟ ਫੂਡ। ਥੋੜਾ ਜਿਹਾ ਅੱਜ ਪਾਪਾ ਨੇ ਵੀ ਬੋਲਤਾ, ਕਹਿੰਦੇ ਤੁਸੀਂ ਖਾ ਸਕਦੇ ਹੋ, don't worry. ਸੋ ਹੁਣ ਆਪਾਂ ਚੱਲਦੇ ਆ ਜੀ ਅੰਦਰ। ਇਹਨਾਂ ਕੋਲ ਸਪਰਿੰਗ ਰੋਲ ਵਗੈਰਾ ਹੈਗੇ ਆ ਤੇ ਬਰਗਰ ਵਗੈਰਾ ਖਾਸਾ ਕੁਛ ਆ। ਤੇ ਸਾਡੀ ਫੈਮਿਲੀ ਬੈਠੀ ਹੈ ਜੀ ਅੰਦਰ, ਠੀਕ ਹੈ। ਤੇ ਉਹ ਲੱਗੇ ਹੋਏ ਆ, ਉਹ ਦੇਖੋ ਬਣਾਉਣ। ਹੁਣ ਅਸੀਂ ਖਾ ਲਈਏ। ਮੰਮੀ ਸਾਡੀ ਬਹੁਤ ਥੱਕ ਗਈ, ਮੈਂ ਤੇ ਪਾਪਾ ਨਹੀਂ ਥੱਕੇ। ਪਾਪਾ, ਤੁਸੀਂ ਥੱਕੇ ਨਹੀਂ ਨਾ?
ਨੋ,
ਇੱਕ ਗੇੜਾ ਹੋਰ ਲੈ ਆਈ, ਕੋਈ ਇਸ਼ੂ ਨਹੀਂ। ਮੈਨੂੰ ਵੀ ਸੱਚੀ ਮੈਨੂੰ ਜਮਾ ਥਕਾਵਟ ਨਹੀਂ ਹੋਈ। ਮੰਮੀ ਗਈ ਜਾਂ
ਹਾਂ, ਤਾਂ ਹੁਣ ਜੇ ਗਏ ਫਿਰ ਮੈਂ ਵੀ ਤਾਂ ਜਾਊਂਗੀ।
ਤਾਂ ਉਹਦੇ ਪੈਰ ਦਿਖਾਓ ਪਹਿਲਾਂ, ਪੈਰ ਠੀਕ ਆ?
ਪੈਰ ਤਾਂ ਮੇਰੇ ਸੁੱਜ ਗਏ।
ਨਹੀਂ ਯਾਰ, ਹਾਂ, ਮੰਮੀ ਨੂੰ ਅੱਧੀ ਪ੍ਰੋਬਲਮ ਤਾਂ ਪੈਰਾਂ ਨੇ ਕਰ ਲਈ।
ਆਹ ਦੇਖ,
ਅੱਧੀ ਪ੍ਰੋਬਲਮ ਤੁਹਾਨੂੰ ਪੈਰਾਂ ਨੇ ਕਰੀ ਆ, ਤਾਂ ਤੁਸੀਂ ਕਹਿੰਦੇ ਹੋ ਮੈਂ ਥੱਕ ਗਈ।
ਪੈਰ ਮੇਰੇ, ਹਾਂ, ਵੀ ਮੇਰੇ ਕਾਫੀ ਸੁੱਜ ਗਿਆ, ਦੇਖ ਇੱਧਰ।
ਰਾਈਟ, ਚੱਲ ਕੋਈ ਗੱਲ ਨਹੀਂ, ਹੁਣ ਕੁਝ ਖਾ ਪੀ ਲੈਣਾ, ਆਪੇ ਸਹੀ ਹੋ ਜਾਣੇ।
ਆਹ ਦੇਖ।
ਚੱਲ ਕੋਈ ਨਹੀਂ। ਕਾਹਤੇ ਕਿਆ ਹੋਇਆ?
ਬਥੇਰਾ ਅਸੀਂ ਨਾ ਕਰਦੇ ਵੀ ਨਾ ਖਾਇਆ ਕਰੋ ਤੁਸੀਂ ਤਲੀਆਂ ਹੋਈਆਂ ਚੀਜ਼ਾਂ, ਸਾਰੇ ਕਿੱਥੇ ਬਾਜ ਆਉਂਦੇ ਆ। ਅਸੀਂ ਮਜਬੂਰ ਆ ਜੀ, ਅਸੀਂ ਨਹੀਂ ਰੋਕ ਸਕਦੇ।
ਹਾਂ ਪਾਪਾ।
ਤੂੰ ਵੀ ਖਾ ਲੈ।
ਕੋਈ ਨਹੀਂ।
ਅਸੀਂ ਤਾਂ ਖਾਂਦੇ ਨਹੀਂ।
ਖਾ ਲੈ।
ਵੈਸੇ ਅਸੀਂ ਖਾਂਦੇ ਨਹੀਂ ਜੀ, ਇਹਨਾਂ ਦੇ ਕਹਿੰਦੇ ਖਾ ਲੈਂਦੇ।
ਆਓ।
ਤੂੰ ਵੀ ਖਾ ਲੈ।
ਨਹੀਂ, ਖਾ ਕੇ ਤੁਸੀਂ ਟੇਸਟ ਦੱਸੋ ਵੀ ਆਪਣੇ ਪੰਜਾਬ ਵਾਲਾ ਹੀ ਹੈ ਕਿ ਥੋੜਾ ਜਿਹਾ ਡਿਫਰੈਂਟ ਹੈ?
ਡਿਫਰੈਂਟ ਹੈ।
ਖਾਸਾ ਕੁਛ। ਯੈਸ।
ਉਧਰ ਇਹ ਤਾਜ਼ੇ ਤਾਜ਼ੇ ਲੱਗੇ ਹੋਏ ਬਣਾਉਣ। ਇਹਦੇ ਉੱਪਰ ਕਵਰ ਹੈ।
ਸ਼ੀਟ ਹੁੰਦੀ ਜਿਹੜੀ, ਹਾਂ।
ਉਹ ਦਿਖਾ ਵੀ ਕਾਹਦੀ ਬਣਦੀ ਹੈ, ਕਿਆ ਚੀਜ਼ ਆ।
ठीक है, दिखानी। हाँ, मैं दिखानी है एक मिनट। भैया, ये अरारोट है? कैसे बनाते, बनाकर दिखाओगे एक?
ये क्या बना?
मीठी मीठी आग पर बना रहे हैं ना? दिखाना एक बनाकर। इसे निकाल दिया, ठीक है। ये अरारोट, इसमें कुछ डाला तो नहीं है अरारोट में?
इसको फेमस कर दो।
इसको फेमस करूंगी ना अभी, जो बताएगा जी अच्छे से।
पहले अनफेमस है।
कोई बात नहीं। <laughs> इधर को कर कर बता भैया भी। ये देखो, ये साफ ले लिया, अब क्या करना है? अब क्या करना है इसमें? ये अरारोट में पानी घोल लिया।
अरारोट है, मैदा है, इसमें मिक्स करके दोनों मिक्स ऐसा है।
हाँ। पानी और अरारोट मिक्स किया?
अरारोट और मैदा भी है।
मैदा भी। ऐसे घुमा देना।
तवे में डाल के घुमाना पड़ता है, उसमें का पानी नीचे डालना पड़ता है।
ठीक, ये ऐसे आ जाएगी फिर।
हल्की हल्की आग पे सेक के उसके बाद पलटी मारना।
ठीक बात। फिर इसके बाद यहाँ पर अरारोट क्यों डाल दिया?
वो चिपकता नहीं है।
चिपकता नहीं है, ओके, ठीक बात। चलो, धन्यवाद भैया। ਅਰਾਰੋਟ ਤੇ ਮੈਦਾ, ਥੋੜਾ ਜਿਹਾ ਪਾਣੀ, ਬਸ ਘੁਮਾਉਣਾ ਹੀ ਆ, ਵਿੱਚ ਗੇਰ ਦੇਣਾ, ਉੱਪਰ ਤਹਿ ਜਿਹੀ ਜੰਮੀ ਹੋਣੀ। ਬਣ ਗਿਆ। तो thank you भैया, अच्छा था, लेकिन जैसा हमारे पंजाब में बनता है ना स्पाइसी, वैसा नहीं था। यहाँ का टेस्ट कुछ और होगा ना?
इधर का अलग रहता थोड़ा। स्पाइसी नहीं है।
हाँ, मैं तभी बोल रही, वहाँ का टेस्ट यहाँ से बहुत अलग है।
अलग है।
ऐसे, हाँ, लेकिन फिर भी जैसा भी अच्छा, जो मिर्च कम खाएगा ना, उसे अच्छा लगेगा। अगर किसी ने करवाना है तो कहकर करवा सकता है ना स्पाइसी। ओके, thank you भैया। ओके फिर।
ਚਲੋ ਜੀ, ਹੁਣ ਵੜਦੇ ਹਾਂ ਆਪਣੇ ਘੌਂਸਲੇ ਵੱਲ ਨੂੰ, ਆਪਣੇ ਕਮਰੇ ਵੱਲ ਨੂੰ। ਠੀਕ, ਤੇ ਇੱਥੇ ਹੋ ਰਹੀ ਹੈ ਜੀ ਨਾਲ ਦੀ ਨਾਲ ਸਫਾਈ। ਦੁਕਾਨਾਂ ਨਾਲ ਦੀ ਨਾਲ ਖੜੀਆਂ। ਮੰਮੀ ਆ ਫੜਿਓ ਮਾੜਾ ਜਿਹਾ। ਚਲੋ ਚਲੋ ਚਲੋ, ਅੰਦਰ ਚਲੋ।
ਗੱਡੀ ਲੰਘਣ ਦੇ।
ਉਹ ਗੱਡੀ ਆ ਰਹੀ ਆ। ਠੀਕ, ਤੇ ਇੱਥੇ ਅਸੀਂ ਰਹਿ ਰਹੇ ਹਾਂ। ਤੇ ਉਹ ਬੰਦਾ ਸਾਡਾ ਪਾਪਾ, ਉਹ ਜਾ ਰਿਹਾ ਹੈ। ਧੰਨ ਧੰਨ ਬਾਬਾ ਬੁੱਢਾ ਜੀ NRI ਯਾਤਰੀ ਨਿਵਾਸ। ਠੀਕ ਹੈ ਜੀ, ਅਸੀਂ ਇਸ ਦੇ ਅੰਦਰ ਰਹਿੰਦੇ ਆ 8th floor ਦੇ ਵਿੱਚ। ਚੱਲਦੇ ਹਾਂ ਅੰਦਰ, ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ ਨਾਲ ਦੀ ਨਾਲ। ਇੱਧਰ ਹੈਗਾ ਬਾਥਰੂਮ ਵਗੈਰਾ ਤੇ ਇੱਧਰ ਗਿਆਨੀ ਲਗਾਉਂਦੇ ਹੋਣੇ ਆ, ਪਾਠੀ ਵਗੈਰਾ ਜਿੰਨੇ ਵੀ ਹੋਣੇ ਆ। ਠੀਕ ਹੈ, ਤੇ ਕਿੰਨਾ ਸੋਹਣਾ ਬਣਾ ਜਦ ਨਾ ਇਹ ਪਾਣੀ ਦਾ ਫੁਆਰਾ ਲੱਗਦਾ, ਕਹਿੰਦੇ ਬਹੁਤ ਐਸਮ ਔਸਮ ਜਿਹਨੂੰ ਕਹਿ ਦਈਏ, ਉਦਾਂ ਦਾ ਲੱਗਦਾ। ਤੇ ਹੁਣ ਆਪਾਂ ਲੈਂਦੇ ਆ ਜੀ ਅੰਦਰ ਐਂਟਰੀ। ਸੋ ਇੱਕ ਦੋ ਲਿਫਟਾਂ ਇੱਧਰਲੇ ਜੀ, ਦੋ ਲਿਫਟਾਂ ਇੱਧਰਲੀਆਂ। ਠੀਕ ਹੈ, ਅਸੀਂ ਜਾਣਾ ਇਸ ਸਾਈਡ ਨੂੰ। ਠੀਕ ਹੈ ਜੀ। ਸੋ ਹੁਣ ਅਸੀਂ ਆਪਣੇ ਰੂਮ ਵੱਲ ਵਧਦੇ ਹੋਏ ਅੱਜ ਤੁਹਾਨੂੰ ਆਪਣਾ ਰੂਮ ਵੀ ਕਲੀਅਰ ਦਿਖਾ ਦਈਏ।
ਆਏ
808 ਹੋਰੇ ਪਾਸੇ ਬਣ
ਜਾਣ ਕੇ ਕਹਿੰਦੇ ਸੀ ਕਿ ਭਰ ਕੇ ਨਹੀਂ ਬੰਦਾ। ਮੈਨੂੰ ਵੀ ਦੇਖਦਾ ਪੁੱਤ, ਕਿਹੜਾ ਜਿੰਦਾ ਲੱਗਿਆ ਵਾ?
ਲਗਾਓ। ਕਿਹਦੇ ਕੋਲ ਚਾਬੀ ਆ?
ਕਿਹੜਾ ਕਿਹੜਾ ਜਿੰਦਾ? ਚਾਬੀ ਦੋ।
ਮੇਰੇ ਕੋਲ ਚਾਬੀ ਚੁੱਬੀ ਕੋਈ ਨਹੀਂ ਹੈਗੀ।
ਫੜੋ ਵਾਪਸ ਬੱਸ ਤੇ ਚਾਬੀ।
ਪਾਪਾ ਦਾ ਪਰਸ ਵੀ ਹੈਗਾ ਕੋਈ ਬਟੂਆ?
ਹਾਂ,
ਲੋ ਫੜੋ।
ਉਰਲੀ ਉਰਲੀ ਬਾਹਰ ਵਿੱਚ।
ਹਾਂ,
ਹੈਗੀ ਵੀ ਹੈ ਜੇਬ ਤਾਂ ਨਹੀਂ।
ਚਾਬੀ ਖੋ ਗਈ ਸਾਡੀ ਹੁਣ। ਮਿਲ ਗਈ, ਮਿਲ ਗਈ, ਮਿਲ ਗਈ, ਮਿਲ ਗਈ, ਮਿਲ ਗਈ, ਮਿਲ ਗਈ।
ਅੱਬੇ
ਬੱਬੂ ਬੱਬੂ, ਕਿਆ ਕਿਆ ਬੱਬੂ?
ਚਲੋ ਖੋਲੋ ਤੁਸੀਂ ਰੂਮ।
ਟੁੱਟ ਗਏ ਹੱਥ, ਟੁੱਟ ਨਹੀਂ ਗਏ।
ਬਾਹਰ ਆ ਕੇ ਟਿਕ ਜਾ, ਬਾਹਰ ਆ ਕੇ ਟਿਕ ਜਾ ਮੋਟੂ।
ਆਹੀ ਆਹੀ ਸੋਨਾ ਤਾਂ ਮੈਂ ਇੱਧਰ ਆਹੀ ਇੱਧਰ ਸੋਨਾ।
ਬਸ ਪਾਪਾ ਨੂੰ।
ਹਾਂ,
ਚਲੋ ਸਾਨੂੰ ਬਹੁਤ ਹੀ ਸੋਹਣਾ ਇੱਕ ਕਬਰਡ ਮਿਲਦਾ, ਠੀਕ ਹੈ। ਐਂਟਰ ਕਰਦੀ ਸਾਰੇ ਵਿੱਚ ਹੀ ਦੇ ਪਏ ਆ ਕੱਪੜੇ ਵਗੈਰਾ, ਠੀਕ ਹੈ। ਇਸ ਸਾਈਡ ਹੈਗਾ ਵਾਸ਼ਰੂਮ। ਵਾਸ਼ਰੂਮ ਵੀ ਬਹੁਤ ਹੀ ਜ਼ਿਆਦਾ ਸਾਫ਼ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਆਹ ਤੇ ਕਮਰੇ ਵਗੈਰੇ, ਬਹੁਤ ਸੋਹਣੀ ਇੱਕ ਬਾਲਕੋਨੀ ਵੀ ਮਿਲਦੀ ਹੈ ਸਾਨੂੰ। ਦੇਖੋ ਕਿੰਨਾ ਸੋਹਣਾ ਵਿਊ ਇੱਥੋਂ ਤੋਂ ਦਿਖਦਾ। ਚਲੋ ਜੀ ਫਿਰ ਠੀਕ ਹੈ, ਅਗਲੀ ਵੀਡੀਓ ਮੇ ਮਿਲਾਂਗੇ। ਉਦੋਂ ਤੱਕ ਖੁਸ਼ ਰਹੋ ਤੇ ਸਾਡੀ ਅਗਲੀ ਵੀਡੀਓ ਦਾ ਕਰੋ ਵੇਟ।